ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਦਮਪੁਰ ਵਿਖੇ ਪਹੁੰਚੇ ਜਿੱਥੇ police ਪ੍ਰਸ਼ਾਸਨ ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। 26 ਤਰੀਕ ਨੂੰ ਜਿਹੜੀਆਂ police ਪ੍ਰਸ਼ਾਸਨ ਵੱਲੋਂ ਆਪਣੀ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ। ਚੈਕਿੰਗ ਜਿਹੜੀ ਚੱਲ ਰਹੀ ਆ ਔਰ ਜਿਹੜੇ ਆਮ ਤੌਰ ਤੇ ਜਿਹੜੇ ਮੋਟਰਸਾਈਕਲ ਜਿਨ੍ਹਾਂ ਦੀਆਂ ਨੰਬਰ ਪਲੇਟਾਂ ਜਿਹੜੀਆਂ ਨਹੀਂ ਲੱਗੀਆਂ, ਉਹਦੀ police ਪ੍ਰਸ਼ਾਸਨ ਵੱਲੋਂ ਜਿਹੜੀਆਂ ਜ਼ਬਤ ਕੀਤੇ ਜਾ ਰਹੇ ਆ, ਮੋਟਰਸਾਈਕਲ ਜਿਹੜੇ ਆ ਚੱਕੇ ਜਾ ਰਹੇ ਆ। ਆਦਮਪੁਰ ਤੋਂ ਤੁਸੀਂ ਸਿੱਧੀਆਂ ਜਿਹੜੀਆਂ live ਤਸਵੀਰਾਂ ਦਿਖਾ ਰਹੇ ਆ jan punjabi news ਦੇ ਮਾਧਿਅਮ ਰਾਹੀਂ। ਬੱਸ ਸਟੈਂਡ ਦੇ ਨਜ਼ਦੀਕ ਜਿਹੜਾ ਇਹ ਚੈਕਿੰਗ ਚੱਲ ਰਹੀ ਹੈ police ਪ੍ਰਸ਼ਾਸਨ ਵੱਲੋਂ ਲਗਾਤਾਰ।
Adampur bus stand ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਚੈਕਿੰਗ ਪੰਜਾਬ police ਵੱਲੋਂ ਕੀਤੀ ਜਾ ਰਹੀ ਹੈ। ਮੋਟਰਸਾਈਕਲ ਵਗੈਰਾ ਚੈਕਿੰਗ ਕੀਤੀ ਜਾ ਰਹੀ ਹੈ ਔਰ ਮੋਟਰਸਾਈਕਲ ਜਿਹੜੇ ਜ਼ਬਤ ਵੀ ਕੀਤੇ ਗਏ ਆ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਵਗੈਰਾ ਨਹੀਂ ਹਨ। jan punjabi news ਰਾਹੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ, ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਆਦਮਪੁਰ ਦੀਆਂ, ਜਿੱਥੇ ਬੱਸਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪੰਜਾਬ police ਵੱਲੋਂ ਜਿਹੜੀ ਆ 26 ਤਰੀਕ ਨੂੰ ਲੈ ਕੇ ਜਿਹੜਾ ਆ ਵੱਡੇ ਪੱਧਰ ਤੇ ਜਿਹੜਾ ਆ ਪੰਜਾਬ police ਜਿਹੜੀ ਆ ਕੋਈ ਵੀ ਘਟਨਾ ਨੂੰ ਰੋਕਣ ਲਈ ਜਿਹੜੀ ਹੈ ਪੰਜਾਬ police ਦੀਆਂ ਜਿਹੜੀਆਂ ਡਿਊਟੀਆਂ ਲਗਾਈਆਂ ਗਈਆਂ ਔਰ police ਪ੍ਰਸ਼ਾਸਨ ਵੱਲੋਂ ਜਿਹੜੀਆਂ ਚੈਕਿੰਗ ਵੀ ਕੀਤੀ ਜਾ ਰਹੀ ਹੈ, ਲਾਇਸੈਂਸ ਵਗੈਰਾ ਚੈੱਕ ਕੀਤੇ ਜਾ ਰਹੇ ਹਨ। ਲਗਾਤਾਰ ਆਦਮਪੁਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬੱਸ ਸਟੈਂਡ ਦੀਆਂ। ਦੇਖਦੇ ਰਹੋ ਲਗਾਤਾਰ jan punjabi news ਦੀਆਂ ਤਸਵੀਰਾਂ। ਆਦਮਪੁਰ ਦੀਆਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ jan punjabi news.
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।